ਕੱਲ ਮਿਤੀ 6/9/2025 ਦੀ ਦਰਮਿਆਨੀ ਰਾਤ ਥਾਣਾ ਆਦਮਪੁਰ ਦੀ ਪੁਲਿਸ, ਜਿਸ ਦੇ ਏਐਸਆਈ ਸਤਨਾਮ ਸਿੰਘ ਤੇ ਸੀਆਈਏ ਸਟਾਫ ਵੱਲੋਂ ਸਾਂਝੇ ਤੌਰ ਤੇ ਡਰੋਲੀ ਮੋੜ ਤੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਆਉਣ ਜਾਣ ਵਾਲੇ ਵਿਅਕਤੀਆਂ ਦੀ ਜਾਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸੇ ਨਾਕਾਬੰਦੀ ਦੌਰਾਨ ਦੇਰ ਰਾਤ ਇੱਕ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ, ਜਿਹਨੂੰ ਪੁਲਿਸ ਪਾਰਟੀ ਨੇ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਪੁਲਿਸ ਪਾਰਟੀ ਦੀ ਗੱਡੀ ਤੇ ਫਾਇਰ ਕਰ ਦਿੱਤਾ, ਜੋ ਜਵਾਬੀ ਫਾਇਰ ਦਾ ਜਵਾਬ ਦਿੰਦਿਆਂ ਹੋਇਆਂ ਇਸ ਵਿਅਕਤੀ ਨੂੰ ਕਾਬੂ ਕਰਨ ਲਈ ਗੋਲੀ ਚਲਾਈ, ਜੋ ਇਸ ਨਾਮਲੂਮ ਵਿਅਕਤੀ ਦੇ ਲੱਤ ਤੇ ਲੱਗੀ, ਜਿਸ ਦੌਰਾਨ ਇਹ ਡਿੱਗ ਪਿਆ ਅਤੇ ਇਸ ਦੇ ਕੋਲ ਜਿਹੜਾ ਪਿਸਤੌਲ ਸੀ, ਉਹ ਵੀ ਡਿੱਗ ਪਿਆ। ਤਫਤੀਸ਼ ਦੌਰਾਨ ਇਸ ਵਿਅਕਤੀ ਦਾ ਨਾਮ ਦਵਿੰਦਰ ਸਿੰਘ ਇਲਿਸ ਬਾਜਾ, ਪੁੱਤਰ ਮਨਜੀਤ ਸਿੰਘ, ਵਾਸੀ ਡਮੁੰਡਾ ਮਾਲੂਮ ਹੋਇਆ। ਇਸ ਵਿਅਕਤੀ ਕੋਲੋਂ ਇੱਕ ਪਿਸਤੌਲ 32 ਬੋਰ, ਤਿੰਨ ਜਿੰਦਾ ਰੌਂਦ ਅਤੇ ਮੌਕੇ ਤੇ ਜੋ ਦੋ ਫਾਇਰ ਇਸ ਵੱਲੋਂ ਕੀਤੇ ਗਏ, ਉਸ ਦੇ ਖੋਲ ਕਾਰਤੂਸ ਬਰਾਮਦ ਹੋਏ, ਜੋ ਦੌਰਾਨੇ ਤਫਤੀਸ਼ ਇਹ ਪਾਇਆ ਗਿਆ ਕਿ ਇਸ ਨੇ ਪਹਿਲਾਂ ਵੀ ਮਿਤੀ 25/6/25 ਨੂੰ ਪਿੰਡ ਡਰੋਲੀ ਵਿੱਚ ਇੱਕ ਹਰਮਨਪ੍ਰੀਤ ਸਿੰਘ ਦੇ ਗੋਲੀ ਚਲਾਈ ਸੀ, ਜੋ ਇਸ ਵੱਲੋਂ ਚਲਾਈ ਗੋਲੀ ਉਸ ਦੀ ਲੱਤ ਵਿੱਚ ਲੱਗੀ ਸੀ। ਇਸ ਖਿਲਾਫ ਆਈਪੀਸੀ ਦੀ ਧਾਰਾ 307 ਤੇ ਬੀਐਨਐਸ ਦੀ ਧਾਰਾ 109(3) ਤਹਿਤ ਮੁਕੱਦਮਾ ਨੰਬਰ 102 ਦਰਜ ਆ। ਇਸ ਤੋਂ ਇਲਾਵਾ ਥਾਣਾ ਆਦਮਪੁਰ ਵਿੱਚ ਦੋ ਹੋਰ ਮੁਕੱਦਮੇ ਵੀ ਇਸ ਤੇ ਦਰਜ ਆ, ਜਿਨ੍ਹਾਂ ਵਿੱਚ ਇਸ ਦੀ ਗ੍ਰਿਫਤਾਰੀ ਲੋੜੀਂਦੀ ਸੀ। ਤੇ ਦੌਰਾਨੇ ਤਫਤੀਸ਼ ਹੁਣ ਇਹ ਗੱਲ ਵੀ ਸਾਹਮਣੇ ਆਈ ਆ ਵੀ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕਿਸੇ ਯੂਟਿਊਬਰ ਉੱਪਰ ਗੋਲੀ ਚਲਾਉਣ ਵਿੱਚ ਵੀ ਇਹ ਇਨਵੋਲਵ ਸੀਗਾ ਔਰ ਇਸ ਮੁਕੱਦਮੇ ਦੀ ਨਵਾਂ ਮੁਕੱਦਮਾ ਜਿਹੜਾ ਦਰਜ ਕਰਕੇ ਉਹਦੇ ਵਿੱਚ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਸ ਵਿਅਕਤੀ ਦੀ ਪੁੱਛਗਿੱਛ ਦੌਰਾਨ ਬਹੁਤ ਸਾਰੇ ਤੱਥ ਸਾਹਮਣੇ ਆਉਣ ਦੀ ਉਮੀਦ ਹੈ। ਇਹ ਗੱਲ ਆਪ ਜੀ ਨੂੰ ਦੱਸਣੀ ਜ਼ਰੂਰੀ ਚਾਹੁੰਦਾ ਕਿ ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਅਤੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੀਆਂ ਹਦਾਇਤਾਂ ਮੁਤਾਬਕ ਕਿਸੇ ਵੀ ਕ੍ਰਿਮੀਨਲ ਵਿਅਕਤੀ ਨੂੰ ਕਾਬੂ ਕਰਨ ਲਈ ਹਰ ਤਰ੍ਹਾਂ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਨਾਕਾਬੰਦੀ ਵੀ ਇਸੇ ਲੜੀ ਵਿੱਚ ਕੀਤੀ ਜਾ ਰਹੀ ਸੀ ਔਰ ਰੋਜ਼ਾਨਾ ਹੀ ਸਾਡੇ ਥਾਣੇ ਵਿੱਚ ਤੇ ਵੱਖ-ਵੱਖ ਪਲਾਨ ਤਹਿਤ ਨਾਕਾਬੰਦੀ ਤੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਆ। Thank you.